ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੀ ਕਵਿਤਾ ਇੱਕ ਪੇਂਡੂ ਪਰਿਵਾਰ ਜੋ ਪਿੰਡ ਵਿੱਚ ਰਹਿ ਕੇ, ਆਪਣੇ ਬੱਚਿਆਂ ਵਿੱਚ ਰਹਿ ਕੇ ਜ਼ਿੰਦਗੀ ਬਤੀਤ ਕਰ ਰਿਹਾ, ਤੇ ਇੱਕ ਪਰਿਵਾਰ ਜਿਸ ਦਾ ਬੱਚੇ ਤੇ ਨੂੰਹਾਂ ਪੁੱਤਰ ਬਾਹਰ ਕੈਨੇਡਾ, ਅਮਰੀਕਾ ਗਏ ਹੋਏ ਹਨ। ਉਹ ਬੱਚੇ ਆਪਣੀ ਮਾਤਾ ਨੂੰ ਵੀ ਬੁਲਾ ਲੈਂਦੇ ਨੇ। ਉਹਨਾਂ ਦੀ ਮਾਤਾ ਆਪਣੇ ਘਰ ਵਾਲੇ ਨੂੰ ਜਾਣ ਲੱਗੀ ਕੁਝ ਗੱਲਾਂ ਦੱਸ ਕੇ ਜਾਂਦੀ ਆ। ਇਸ ਕਵਿਤਾ ਦੇ ਰੂਪ ਵਿੱਚ ਪਿਆਰ ਨਾਲ ਸਰਵਣ ਕਰੋ ਜੀ। ਕਰਕੇ ਦਿਹਾੜੀ ਆਇਆ, ਬੱਚਿਆਂ 'ਚ ਬੈਠਾ ਆ ਕੇ। ਕਰਕੇ ਦਿਹਾੜੀ ਆਇਆ, ਬੱਚਿਆਂ 'ਚ ਬੈਠਾ ਆ ਕੇ, ਥੱਕਿਆ ਜ਼ਰੂਰ ਪਰ ਲੱਗਦਾ ਥਕੇਵਾਂ ਨਹੀਂ। ਖਿੜ ਗਿਆ ਚਿਹਰਾ ਵੇਖ ਬੱਚਿਆਂ ਨੂੰ ਖੇਡਦਿਆਂ, ਖਿੜ ਗਿਆ ਚਿਹਰਾ ਵੇਖ ਬੱਚਿਆਂ ਨੂੰ ਖੇਡਦਿਆਂ, ਨਲਕੇ ਤੋਂ ਨਹਾ ਲਿਆ ਤੇ ਸਰੂਰ ਜਿਹਾ ਆ ਗਿਆ, ਬੱਚਿਆਂ ਦੇ ਨਾਲ ਕਿਸੇ ਗੱਲ ਦਾ ਅਕੇਵਾਂ ਨਹੀਂ। ਨਲਕੇ ਤੋਂ ਨਹਾ ਲਿਆ ਤੇ ਸਰੂਰ ਜਿਹਾ ਪਾ ਲਿਆ, ਬੱਚਿਆਂ ਦੇ ਨਾਲ ਕਿਸੇ ਗੱਲ ਦਾ ਅਕੇਵਾਂ ਨਹੀਂ। ਸਾਹਮਣੇ ਗੁਆਂਢੀ ਆਇਆ, ਉਤਰਿਆ ਕਾਰ ਵਿੱਚੋਂ। ਸਾਹਮਣੇ ਗੁਆਂਢੀ ਆਇਆ, ਉਤਰਿਆ ਕਾਰ ਵਿੱਚੋਂ, ਆਪੇ ਗੇਟ ਖੋਲ੍ਹਿਆ ਤੇ ਕਾਰ ਅੱਗੇ ਕਰ ਲਈ। ਬੈਠ ਗਿਆ ਕੁਰਸੀ ਤੇ ਮੇਜ਼ ਉੱਤੇ ਲੱਤਾਂ ਰੱਖ। ਬੈਠ ਗਿਆ ਕੁਰਸੀ ਤੇ ਮੇਜ਼ ਉੱਤੇ ਲੱਤਾਂ ਰੱਖ, ਮਿਲਿਆ ਨਹੀਂ ਪਾਣੀ, ਮਿਲਿਆ ਨਹੀਂ ਪੁੱਤ ਪੁੱਤਾ, ਪੁੱਛਿਆ ਨਹੀਂ ਪਾਣੀ ਕਿਸੇ। ਕੁਰਸੀ ਤੇ ਬੈਠੇ ਹੀ ਬਤੀਤ ਰਾਤ ਕਰ ਲਈ। ਨੂੰਹ ਪੁੱਤ ਬੱਚੇ ਸਾਰੇ ਬੈਠੇ ਨੇ ਕੈਨੇਡਾ ਜਾ ਕੇ। ਨੂੰਹ ਪੁੱਤ ਬੱਚੇ ਸਾਰੇ ਬੈਠੇ ਨੇ ਕੈਨੇਡਾ ਜਾ ਕੇ, ਛਿਆਂ ਕੁ ਮਹੀਨਿਆਂ ਨੂੰ ਮਾਤਾ ਨੂੰ ਬੁਲਾ ਲਿਆ। ਜਾਣ ਲੱਗੀ ਉਹ ਵੀ ਕਹਿੰਦੀ, ਪੈਲੀ ਦਾ ਖਿਆਲ ਰੱਖੀਂ, ਕਿੱਡੀ ਵੱਡੀ ਕੋਠੀ ਵੇਖ ਤੇਰੇ ਲਈ ਪਾਈ ਆ, ਬੈੱਡ ਸੀਟਾਂ ਝਾੜਨੀਆਂ, ਛੱਤ ਨੂੰ ਨਾ ਜਾਲਾ ਲੱਗੇ। ਬੈੱਡ ਸੀਟਾਂ ਝਾੜਨੀਆਂ, ਛੱਤ ਨੂੰ ਨਾ ਜਾਲਾ ਲੱਗੇ, ਹੇਠੋਂ ਉੱਤੋਂ ਸਾਰਿਆਂ ਦੀ ਕਰਨੀ ਸਫਾਈ ਆ। ਮਾਰੂੰਗੀ ਮੈਂ ਛੇਤੀ ਗੇੜਾ, ਕਹਿੰਦੀ ਆ, ਮਾਰੂੰਗੀ ਮੈਂ ਛੇਤੀ ਗੇੜਾ, ਸਿਹਤ ਦਾ ਖਿਆਲ ਰੱਖੀਂ, ਢਾਣੀਆਂ 'ਚ ਬੈਠ ਕੇ ਤੇ ਸਮੇਂ ਨੂੰ ਗਵਾਈਂ ਨਾ। ਇੱਕ ਗੱਲ ਯਾਦ ਰੱਖੀਂ, ਕਰਦੇ ਆਂ ਪੱਕੀ ਤੈਨੂੰ, ਐਰੇ ਗੈਰੇ ਬੰਦੇ ਤਾਈਂ ਕੋਠੀ 'ਚ ਲਿਆਈਂ ਨਾ। ਇਹ ਜਾਣ ਲੱਗੀ ਮਾਤਾ ਆਪਣੇ ਘਰ ਵਾਲੇ ਨੂੰ ਨਸੀਹਤਾਂ ਪੱਕੀਆਂ ਕਰਦਿਆਂ ਦੇ ਡਿਊਟੀਆਂ ਲਾ ਕੇ ਜਾਂਦੀ ਆ।
ਛੱਤਾਂ ਵੱਲ ਵੇਖਦੇ ਦੀ ਬੀਤ ਜਾਂਦੀ ਰਾਤ ਸਾਰੀ। ਛੱਤਾਂ ਵੱਲ ਵੇਖਦੇ ਦੀ ਬੀਤ ਜਾਂਦੀ ਰਾਤ ਸਾਰੀ, ਬੋਲਿਆ ਗ੍ਰੰਥੀ ਦੇ ਨੀਂਦ ਫਿਰ ਆਈ ਆ। ਪੈਲੀ ਦੀ ਕਮਾਈ ਵਾਧੂ, ਪੈਨਸ਼ਨਾਂ ਬਥੇਰੀਆਂ ਨੇ। ਪੈਲੀ ਦੀ ਕਮਾਈ ਵਾਧੂ, ਪੈਨਸ਼ਨਾਂ ਬਥੇਰੀਆਂ ਨੇ, ਬਾਹਰ ਵਾਲੇ ਭੂਤ ਨੇ ਤੇ ਭੂਤਨੀ ਭੁਲਾਈ ਆ। ਡਾਲਰਾਂ ਦੇ ਪਿੱਛੇ ਲੱਗ ਛੱਡ ਗਈ ਏ ਘਰ ਵਾਲੀ। ਡਾਲਰਾਂ ਦੇ ਪਿੱਛੇ ਲੱਗ ਛੱਡ ਗਈ ਏ ਘਰ ਵਾਲੀ, ਜਿਹਦੇ ਨਾਲ Bham ਸਾਰੀ ਉਮਰ ਲੰਘਾਈ ਐ। ਡਾਲਰਾਂ ਦੇ ਪਿੱਛੇ ਲੱਗ ਛੱਡ ਗਈ ਏ ਘਰ ਵਾਲੀ, ਜਿਹਦੇ ਨਾਲ Bham ਸਾਰੀ ਉਮਰ ਲੰਘਾਈ ਆ। ਵੇਖੋ ਜੀ, ਜਦੋਂ ਬਾਹਰ ਚੱਲ ਜਾਈਏ ਪਿੱਛੇ ਦਾ ਖਿਆਲ ਭੁੱਲ ਜਾਂਦਾ, ਪਰ ਜੋ ਘਰ ਆਪਣਾ ਉਹ ਆਪਣਾ ਹੁੰਦਾ। ਕਵਿਤਾ ਪਿਆਰ ਨਾਲ ਤੇ ਜਰਾ ਵਿਚਾਰ ਕੇ ਸੁਣਨੀ। ਜੇ ਚੰਗੀ ਲੱਗੇ ਲਾਈਕ ਤੇ ਸ਼ੇਅਰ ਕਰ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।